ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਵਪਾਰੀਆਂ ਨਾਲ ਧੋਖਾ ਕੀਤਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਪਾਰ ਪ੍ਰਦਰਸ਼ਨੀ ਸਥਾਨ ਯੂਨਿਟੀ ਮਾਲ ਪ੍ਰੋਜੈਕਟ ਨੂੰ ਰੱਦ ਕਰਨਾ ਮਾਨ ਸਰਕਾਰ ਦੀ ਵਪਾਰ ਵਿਰੋਧੀ ਸੋਚ ਨੂੰ ਦਰਸਾਉਂਦਾ ਹੈ। ਅੰਮ੍ਰਿਤਸਰ ਦੇ ਕਾਰੋਬਾਰੀਆਂ ਅਤੇ ਉਦਯੋਗਪਤੀਆਂ ਦੇ ਸੁਨਹਿਰੀ ਭਵਿੱਖ ਨਾਲ ਖੇਡਿਆ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਲੋਕਾਂ ਨਾਲ ਜੋ ਵਾਅਦਾ ਕੀਤੇ ਸੀ, ਉਹ ਝੂਠੇ ਵਾਅਦੇ ਸਨ।
ਅਸੀਂ ਬੜੇ ਸਾਲਾਂ ਤੋਂ ਇਹ ਮੰਗ ਉਠਾ ਰਹੇ ਸੀਗੇ, ਮੈਂ ਮੇਅਰ ਵੀ ਰਿਹਾ, ਮੈਂ ਐਮਪੀ ਵੀ ਰਿਹਾ, ਕਿ ਅੰਮ੍ਰਿਤਸਰ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ। ਔਰ ਜੋ ਮੇਰਾ ਨਾਰਾ ਰਿਹਾ ਅੰਮ੍ਰਿਤਸਰ ਫਸਟ, ਕਿ ਅੰਮ੍ਰਿਤਸਰ ਦੇਸ਼ ਨਹੀਂ ਦੁਨੀਆ ਦਾ ਸਭ ਤੋਂ ਵਧੀਆ ਸ਼ਹਿਰ ਬਣੇ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਹਰ ਸੁਵਿਧਾ ਮਿਲੇ। ਪਰ ਅਫਸੋਸ ਹੈ ਕਿ ਜਿਹੜੀਆਂ ਸਰਕਾਰਾਂ ਬਣ ਜਾਂਦੀਆਂ ਨੇ ਪੰਜਾਬ ਵਿੱਚ, ਉਹ ਅੰਮ੍ਰਿਤਸਰ ਨਾਲ ਧੱਕਾ ਕਰਦੀਆਂ ਨੇ ਰਾਜਨੀਤੀ 'ਚ ਆ ਕੇ। ਸੱਤਰ ਕਰੋੜ ਰੁਪਇਆ ਕਾਫੀ ਸਮੇਂ ਦਾ ਦੇਤਾ ਇਸ ਪ੍ਰਦਰਸ਼ਨੀ ਯੂਨਿਟੀ ਮਾਲ ਦੇ ਲਈ, ਔਰ ਇਹਨੂੰ ਅੱਗੇ ਵਧਾਉਂਦਿਆਂ ਹੋਇਆਂ ਇੱਕ ਸੌ ਤਰਵੰਜਾ ਪੁਆਇੰਟ ਦੋ ਕਰੋੜ ਦੇ ਟੈਂਡਰ ਵੀ ਪੀਡਬਲਯੂਡੀ ਡਿਪਾਰਟਮੈਂਟ ਅੰਮ੍ਰਿਤਸਰ ਦੁਆਰਾ, ਪ੍ਰੋਵਿੰਸ਼ੀਅਲ ਡਿਵੀਜ਼ਨ ਦੁਆਰਾ ਲਗਾ ਦਿੱਤੇ ਗਏ। ਪਰ ਅਫਸੋਸ ਕਿ ਅੰਮ੍ਰਿਤਸਰ ਨਾਲ ਫੇਰ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹਨੇ ਧੱਕਾ ਕਰਤਾ ਔਰ ਉਹ ਸਾਰੇ ਹੀ ਪ੍ਰੋਜੈਕਟ ਦੇਖੋ ਟੈਂਡਰ ਹੋ ਗਿਆ, ਬਿਡ ਖੁੱਲ੍ਹਣੀ ਸੀ, ਸਿਰਫ ਵੀਹ ਦਿਨ ਸੀ ਤੇ ਕੰਮ ਸ਼ੁਰੂ ਹੋ ਜਾਣਾ ਸੀ। ਔਰ ਕੰਮ ਕੀ ਹੋਣਾ ਸੀ ਕਿ ਚਾਰ ਮੰਜ਼ਲਾ ਭਵਨ ਦਸ ਏਕੜ 'ਚ ਰਣਜੀਤ ਐਵਨਿਊ 'ਚ ਬਣਨਾ ਸੀ।